ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਇੱਕ ਵੱਡਾ ਧਮਾਕਾ ਦੇਖਣ ਨੂੰ ਮਿਲਿਆ। ਰਾਜਪਾਲ ਸਾਹਿਬ, ਰਾਜਪਾਲ ਗੁਲਾਬ ਚੰਦ ਕਟਾਰੀਆ ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ ਅੱਜ, ਜਦੋਂ ਗਵਰਨਰ ਪੰਜਾਬ ਗੁਲਾਬ ਚੰਦ ਕਟਾਰੀਆ ਦੀ ਨਸ਼ਿਆਂ ਵਿਰੁੱਧ ਯਾਤਰਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ ਅੱਜ। ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਨਸ਼ਿਆਂ ਵਿਰੁੱਧ ਯਾਤਰਾ 'ਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਸੁਖਬੀਰ ਸਿੰਘ ਬਾਦਲ ਸ਼ਾਮਲ ਹੋਏ। ਇਹਦੇ ਅਰਥ ਕੀ ਨੇ, ਕੀ ਨੇ ਇਹਦੇ ਸੰਕੇਤ ਇਸ ਗੱਲ ਦੇ? ਅਸਲ ਵਿੱਚ ਪੰਜਾਬ ਦੀ ਸਿਆਸਤ ਲਈ ਵੱਡੀ ਖਬਰ ਹੈ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਹਦੇ ਸੰਕੇਤ ਲੱਭਣ ਦੀ ਕੋਸ਼ਿਸ਼ ਕਰਨੀ ਹੈ। ਫਿਰੋਜ਼ਪੁਰ ਦੀਆਂ ਸੜਕਾਂ ਤੇ ਅੱਜ ਇਹ ਨਜ਼ਾਰਾ ਦੇਖਣ ਨੂੰ ਮਿਲਿਆ ਕਿ ਇੱਕ ਪਾਸੇ ਗਵਰਨਰ ਸਾਹਿਬ ਜਾ ਰਹੇ ਨੇ, ਦੂਜੇ ਪਾਸੇ ਪੂਰੀ ਸਿਕਿਉਰਿਟੀ ਵਿੱਚ ਗੁਰਿੰਦਰ ਸਿੰਘ ਢਿੱਲੋਂ ਸਾਹਿਬ, ਬਾਬਾ ਜਿਹੜੇ ਨੇ ਮੁਖੀ ਨੇ ਜਿਹੜੇ ਰਾਧਾ ਬਿਆਸ, ਜਿਹੜੇ ਰਾਧਾ ਸੁਆਮੀ ਬਿਆਸ ਦੇ, ਉਹ ਜਾ ਰਹੇ ਨੇ। ਸੁਖਬੀਰ ਸਿੰਘ ਬਾਦਲ ਖੈਰ ਥੋੜ੍ਹਾ ਜਿਹਾ ਲੇਟ ਹੋ ਗਏ, ਯਾਤਰਾ 'ਚ ਨਹੀਂ, ਉਹ ਅੱਗੇ ਜਾ ਕੇ ਮੈਂ ਤੁਹਾਨੂੰ ਦੱਸਦਾ, ਸਹੁੰ ਚੁੱਕਦੇ ਨਜ਼ਰ ਆਉਣਗੇ ਤੁਹਾਨੂੰ, ਉਹ ਵੀ ਸ਼ਾਮਿਲ ਹੋਏ। ਸੋ ਇਹ ਜਿਹੜਾ ਫਿਰੋਜ਼ਪੁਰ ਦੀਆਂ ਸੜਕਾਂ ਦਾ ਨਜ਼ਾਰਾ, ਇਸ ਨੇ ਚੰਡੀਗੜ੍ਹ ਤੋਂ ਲੈ ਕੇ ਦਿੱਲੀ ਤੱਕ ਹਲਚਲ ਪੈਦਾ ਕਰਤੀ ਸਿਆਸੀ ਹਲਕਿਆਂ ਦੇ ਵਿੱਚ। ਤੇ ਹੁਣ ਇਹ ਜਿਹੜੇ ਇਹ ਜਿਹੜੀ ਸਾਰੀ ਡਿਵੈਲਪਮੈਂਟ ਹੋਈ ਹੈ ਇਹ ਯਾਤਰਾ ਦੀ, ਇਹ ਨਸ਼ਾ ਮੁਕਤੀ ਯਾਤਰਾ ਦੀ, ਇਹਦੇ ਪਿੱਛੇ ਕਿਹੜੀ ਸਿਆਸਤ ਕੰਮ ਕਰਦੀ ਹੈ, ਉਹਦੀ ਉਹ ਕਾਫੀ ਕੋਈ ਗਹਿਰੀ ਚਾਲ ਲੱਗਦੀ ਹੈ। ਕੀ ਇਹ ਉੱਨੀ ਸੌ ਜੋ ਦੋ ਹਜ਼ਾਰ ਸਤਾਈ ਜਿਹੜਾ ਹੈ ਉਹਦੀ ਚੋਣ ਦਾ ਕੋਈ ਮਸਲਾ ਹੈ, ਕੀ ਹੈ ਇਹਦੇ ਪਿੱਛੇ? ਇਹ ਸਾਰੀ ਗੱਲਬਾਤ ਕਰਨ ਦੀ ਲੋੜ ਹੈ ਸਾਨੂੰ, ਐਨਾਲਿਸਿਸ ਕਰਨ ਦੀ ਲੋੜ ਹੈ। ਇੱਕ ਹੋਰ ਵੱਡੀ ਗੱਲ ਤੁਹਾਨੂੰ ਦੱਸਾਂ, ਇਸ ਯਾਤਰਾ ਦੇ ਵਿੱਚ ਆਮ ਆਦਮੀ ਪਾਰਟੀ ਬਿਲਕੁਲ ਸ਼ਾਮਲ ਨਹੀਂ ਹੋਈ। ਜਿਹੜੀ ਪਾਰਟੀ ਨਸ਼ਿਆਂ ਵਿਰੁੱਧ ਯੁੱਧ ਲੜ ਰਹੀ ਹੈ, ਉਹ ਪਾਰਟੀ ਦਾ ਕੋਈ ਨੁਮਾਇੰਦਾ ਇਸ ਯਾਤਰਾ 'ਚ, ਗਵਰਨਰ ਸਾਹਿਬ ਦੀ ਯਾਤਰਾ 'ਚ ਸ਼ਾਮਲ ਨਹੀਂ ਹੋਇਆ। ਇੱਥੋਂ ਪਤਾ ਲੱਗਦਾ ਹੈ ਕਿ ਗਵਰਨਰ ਨਾਲ ਸਰਕਾਰ ਦੇ ਕੀ ਸੰਬੰਧ ਨੇ। ਤੇ ਦੂਜੇ ਪਾਸੇ ਇਕੱਲੇ ਗਵਰਨਰ ਨਾਲ ਨਹੀਂ, ਮਾਨ ਸਾਹਿਬ ਦੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨਾਲ ਕੀ ਸੰਬੰਧ ਨੇ। ਜਿਵੇਂ ਗਵਰਨਰ ਨਾਲ ਦੂਰੀਆਂ ਨੇ, ਉਸੇ ਤਰ੍ਹਾਂ ਮੁੱਖ ਮੰਤਰੀ ਦੀਆਂ ਡੇਰਾ ਮੁਖੀ ਨਾਲ ਵੀ ਦੂਰੀਆਂ ਜਿਹੜੀਆਂ ਸ਼ਾਮਲ ਹੋ ਰਹੀਆਂ ਨੇ। ਅਸਲ ਦੇ ਵਿੱਚ ਇਹ ਪਾਵਰ ਵਾਕ ਸੀ ਇਹ ਜਿਹੜੀ ਮੈਨੂੰ ਲੱਗਦੀ ਹੈ, ਉਹ ਕਹਾਣੀ ਨਹੀਂ ਸੀ ਜਿਹਦਾ ਅਸੀਂ ਜ਼ਿਕਰ ਕਰਦੇ ਹਾਂ। ਇਹ ਨਸ਼ਾ ਮੁਕਤੀ ਯਾਤਰਾ, ਇਹ ਯਾਤਰਾ ਤਾਂ ਸ਼ਕਤੀ, ਸਿਆਸੀ ਸ਼ਕਤੀ ਲੈਣ ਦੀ ਜਾਂ ਉਸ ਪਾਸੇ ਨੂੰ ਵਧਣ ਦੀ ਯਾਤਰਾ ਨਜ਼ਰ ਆਉਂਦੀ ਹੈ ਇਹ। ਵੈਸੇ ਮੈਂ ਤੁਹਾਨੂੰ ਇੱਥੇ ਦੱਸਦਾ ਕਿ ਜਿਹੜੇ ਗੁਲਾਬ ਚੰਦ ਕਟਾਰੀਆ, ਇਹ ਰਾਜਸਥਾਨੀ ਬਹੁਤ ਐਕਟਿਵ ਹੈ, ਉਮਰ ਦਾ ਕੋਈ ਅਸਰ ਨਹੀਂ ਗੁਲਾਬ ਚੰਦ ਕਟਾਰੀਆ ਤੇ, ਔਰ ਕਿਉਂਕਿ ਐਕਟਿਵ ਪੋਲਿਟਿਕਸ ਤੋਂ ਜਿਹੜਾ ਬੰਦਾ ਆਉਂਦਾ, ਵੈਸੇ ਵੀ ਜਿਹੜੇ ਗਵਰਨਰ ਲਾਉਂਦੀ ਹੈ ਨਾ ਆਮ ਆਦਮੀ ਭਾਰਤੀ ਜਨਤਾ ਪਾਰਟੀ, ਜਿੰਨੇ ਵੀ ਸੂਬਿਆਂ ਚ ਲਾਏ ਨੇ, ਉਹਨਾਂ ਨੂੰ ਹਦਾਇਤ ਹੁੰਦੀ ਹੈ ਕਿ ਤੁਸੀਂ ਆਪ ਕੰਮ ਕਰੋ, ਮਤਲਬ ਮੁੱਖ ਮੰਤਰੀ ਦੇ ਪੈਰਲਲ ਇਹਨੂੰ ਕੰਮ ਕਰਨ ਲਈ ਕਿਹਾ ਜਾਂਦਾ। ਪਹਿਲਾਂ ਵੀ ਦੇਖਿਆ ਸੀ ਜਦੋਂ ਪਿਛਲੇ ਗਵਰਨਰ ਨਾਲ ਵੀ ਇਹ ਖੜਕਦੀ ਰਹੀ ਸੀ, ਤੇ ਹੁਣ ਗੁਲਾਬ ਚੰਦ ਕਟਾਰੀਆ ਨਾਲ ਭਾਵੇਂ ਉਵੇਂ ਨਹੀਂ ਖੜਕੀ, ਪਰ ਉਦੋਂ ਜ਼ਿਆਦਾ ਐਕਟਿਵ ਨੇ। ਜਿਸ ਤਰੀਕੇ ਨਾਲ ਇਹ ਦੂਜੀ ਵਾਰ ਯਾਤਰਾ ਕਰ ਰਹੇ ਨੇ ਜਿਹੜੇ ਗਵਰਨਰ ਸਾਹਿਬ ਨੇ ਸਰਹੱਦੀ ਜ਼ਿਲ੍ਹਿਆਂ ਦੀ, ਚਾਰ ਦਿਨ ਦੀ ਯਾਤਰਾ ਇਹ। ਇੱਕ ਦਿਨ ਤਾਂ ਅੱਜ ਤਾਂ ਦਸ ਫਰਵਰੀ ਹੈ, ਨੌ ਫਰਵਰੀ ਨੂੰ ਤਰਨ ਤਾਰਨ ਤੋਂ ਸ਼ੁਰੂ ਹੋਈ ਸੀ। ਅੱਜ ਦੀ ਇਹ ਯਾਤਰਾ ਤਾਂ ਬੜੀ ਕਾਮਯਾਬ ਹੋਊਗੀ, ਆਪਾਂ ਜਦੋਂ ਇਹਦਾ ਐਨਾਲਿਸਿਸ ਕਰਾਂਗੇ ਤੁਸੀਂ ਦੇਖਿਓ। ਤੇ ਇਹ ਸਾਰਾਗੜ੍ਹੀ ਮੈਮੋਰੀਅਲ ਹੈ ਜਿਹੜਾ ਫਿਰੋਜ਼ਪੁਰ ਦਾ, ਫਿਰੋਜ਼ਪੁਰ ਸੀ ਨਾ ਅੱਜ, ਸਾਰਾਗੜ੍ਹੀ ਮੈਮੋਰੀਅਲ ਤੋਂ ਸ਼ੁਰੂ ਹੋ ਗਈ, ਸਕੂਲ ਆਫ ਐਮੀਨੈਂਸ 'ਚ ਜਾ ਕੇ ਇਹ ਖਤਮ ਹੁੰਦੀ ਹੈ। ਉੱਥੇ ਸਹੁੰ ਚੁੱਕ ਸਮਾਗਮ ਹੁੰਦਾ, ਉੱਥੇ ਭਾਸ਼ਣ ਹੁੰਦੇ ਨੇ, ਉੱਥੇ ਸਾਰਾ ਕੁਝ ਨਜ਼ਰ ਆਉਂਦਾ ਹੈ। ਹੋਰ ਇੱਕ ਬਹੁਤ ਗੱਲ ਉੱਥੇ ਹੋਈ, ਪ੍ਰਿੰਸੀਪਲ ਦੇ ਕਮਰੇ ਦੇ ਵਿੱਚ, ਸਕੂਲ ਦੇ ਪ੍ਰਿੰਸੀਪਲ ਦੇ ਕਮਰੇ ਦੇ ਵਿੱਚ ਇੱਕ ਗੁਪਤ ਮੀਟਿੰਗ ਚਾਰ ਬੰਦਿਆਂ ਦੀ, ਪੰਜਵਾਂ ਬੰਦਾ ਲੇਟ ਹੋ ਗਿਆ ਲੱਗਦਾ। ਚਾਰ ਬੰਦੇ ਕਿਹੜੇ ਕਿਹੜੇ? ਗਵਰਨਰ ਸਾਹਿਬ ਗੁਲਾਬ ਚੰਦ ਕਟਾਰੀਆ ਜੀ, ਦੂਜੇ ਪਾਸੇ ਜਿਹੜੇ ਡੇਰਾ ਮੁਖੀ, ਬਿਆਸ ਦੇ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਾਹਿਬ, ਤੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਤੇ ਰਾਣਾ ਸੋਢੀ।
ਇਹ ਚਾਰੇ ਬੈਠੇ ਸੀ। ਤਕਰੀਬਨ ਇੱਕ ਪੱਤਰਕਾਰ ਦੱਸ ਰਿਹਾ ਸੀ ਕਿ ਬਾਈ ਮਿੰਟ ਬਾਅਦ ਨਿਕਲੇ, ਜਾਣੀ ਬਾਈ ਮਿੰਟ ਦੀ ਗੁਪਤ, ਅੱਧੇ ਘੰਟੇ ਦੀ ਕਹਿ ਲਓ, ਬਾਈ ਮਿੰਟ ਦੀ। ਤੇ ਉਹ ਤਾਂ ਇਹ ਵੀ ਕਹਿੰਦੇ ਸੁਣੇ ਗਏ ਕਿ ਥੋੜ੍ਹਾ ਜਿਹਾ ਲੇਟ ਹੋ ਗਏ ਸੁਖਬੀਰ ਸਿੰਘ ਬਾਦਲ, ਹੋ ਸਕਦਾ ਉਹ ਵੀ ਇਹਦੇ 'ਚ ਸ਼ਾਮਲ ਹੁੰਦੇ। ਇਹ ਤਾਂ ਕਿਆਸ ਆਰਾਈ ਹੈ, ਇਹ ਪੱਤਰਕਾਰੀ ਦੇ ਵਿੱਚ ਤਾਂ ਕੁਛ ਨਹੀਂ ਹੁੰਦਾ। ਹੁਣ ਅੰਦਰ ਕੀ ਹੋਇਆ ਮੀਟਿੰਗ ਦੇ ਵਿੱਚ, ਮੈਂ ਤੁਹਾਨੂੰ ਦੱਸਿਆ ਨਾ, ਜਿਹੜੇ ਤਾਂ ਨਸ਼ਾ ਮੁਕਤੀ ਦੀਆਂ ਗੱਲਾਂ ਤਾਂ ਸਟੇਜ ਤੇ ਹੋ ਗਈਆਂ, ਸਹੁੰ ਸਟੇਜ ਤੇ ਚੱਕੀ ਗਈ, ਤੇ ਮੀਟਿੰਗ 'ਚ ਕੀ ਹੋਇਆ ਮੈਂ ਕੁਛ ਨਹੀਂ ਕਹਿ ਸਕਦਾ। ਕਿਆਸ ਆਰਾਈ ਲਾ ਸਕਦੇ ਹਾਂ ਕਿ ਮੀਟਿੰਗ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਭਾਰਤੀ ਜਨਤਾ ਪਾਰਟੀ ਤੇ ਇਹਨਾਂ ਦੀ ਨੇੜਤਾ ਜਿਹੜੀ ਨਜ਼ਰ ਆ ਰਹੀ ਹੈ, ਉਹ ਸਾਰਾ ਕੁਛ। ਸੋ ਇਹ ਅੱਜ ਦੀ ਮੀਟਿੰਗ ਕੱਲ੍ਹ ਵੀ ਹੋਣੀ ਹੈ, ਕੱਲ੍ਹ ਫਾਜ਼ਿਲਕਾ ਹੈ ਔਰ ਬਾਰਾਂ ਫਰਵਰੀ ਨੂੰ ਲਾਸਟ ਦਿਨ ਹੈ ਅਬੋਹਰ ਦੇ ਵਿੱਚ ਇਹ ਹੋਣਾ। ਹੁਣ ਵੈਸੇ ਸਵਾਲ ਤਾਂ ਇਹ ਵੱਡਾ ਖੜ੍ਹਾ ਕਰਤਾ ਨਾ ਇਸ ਯਾਤਰਾ ਨੇ ਕਿ ਜਿਹੜੇ ਯੁੱਧ ਲੜਨ ਦੀ ਗੱਲ ਕਰਦੇ, ਜਿਹੜੇ ਨਸ਼ੇ ਖਤਮ ਕਰਨ ਦੀ ਗੱਲ ਕਰਦੇ ਨੇ, ਜਿਹੜੇ ਪ੍ਰਹਾਰ ਦੋ ਕਹਿ ਕੇ ਨਸ਼ੇ ਖਤਮ ਕਰ ਰਹੇ ਨੇ, ਜਿਹੜੇ ਕਹਿ ਰਹੇ ਨੇ ਅਸੀਂ ਜੇਲ੍ਹਾਂ ਭਰਤੀਆਂ, ਜਿਹੜੇ ਕਹਿ ਰਹੇ ਸੀ ਅਸੀਂ ਵੱਡਾ ਮਗਰਮੱਛ ਫੜ ਲਿਆ, ਹਾਲਾਂਕਿ ਹੁਣ ਲੋਕਾਂ ਦੇ ਸਾਹਮਣੇ ਆ ਹੀ ਗਿਆ। ਉਦੋਂ ਤੱਕ ਇਸ ਮਜੀਠੀਆ ਨੂੰ ਅਸੀਂ ਕੇਜਰੀਵਾਲ ਵੀ ਲੋਕਾਂ ਨੂੰ, ਮਤਲਬ ਲੋਕਾਂ ਨੂੰ ਬੁੱਧੂ ਸਮਝਿਆ ਜਾ ਰਿਹਾ। ਬਸ ਗੱਲ ਇਹ ਹੈ, ਉਹ ਆਹ ਹੁਣ ਜਿਹੜਾ ਹੁਣ ਦੇ ਭਾਸ਼ਣਾਂ 'ਚ ਹੀ ਸਭ ਨੂੰ ਪਤਾ ਹੈ ਕਿ ਪੱਚੀ ਜੂਨ ਨੂੰ ਜਦੋਂ ਮਜੀਠੀਆ ਗ੍ਰਿਫਤਾਰ ਹੋਇਆ ਸੀ, ਉਹ ਡੀਏ ਦੇ ਕੇਸ 'ਚ ਹੋਇਆ ਸੀ, ਨਾ ਕਿ ਡਰੱਗ ਦੇ ਕੇਸ 'ਚ। ਉਹਨੂੰ ਕਹੀ ਜਾਂਦੇ ਨੇ ਜਿਸ ਡਰੱਗ ਦੇ ਕੇਸ 'ਚ ਫੜ ਲਿਆ। ਤਾਂ ਸਵਾਲ ਤਾਂ ਇਹ ਖੜ੍ਹਾ ਕਰਤਾ ਕਿ ਭਾਈ ਜੇ ਤੁਸੀਂ ਲੜ ਰਹੇ ਹੋ, ਇੱਥੇ ਕਿਉਂ ਨਹੀਂ, ਗਵਰਨਰ ਸਾਹਿਬ ਨਾਲ ਕਿਉਂ ਨਹੀਂ? ਉਹ ਤਾਂ ਸੜਕਾਂ 'ਤੇ ਉਤਰੇ ਹੋਏ ਨੇ। ਤੇ ਕੀ ਗਵਰਨਰ ਪੈਰਲਲ ਸਰਕਾਰ ਚਲਾ ਰਹੇ ਨੇ ਕਿ ਹੈ ਕੀ ਇਹ ਮਤਲਬ? ਕੀ ਉਹ ਲੋਕਾਂ ਨਾਲ ਸਿੱਧਾ ਸੰਪਰਕ ਕਰ ਰਹੇ ਨੇ? ਭਾਰਤੀ ਜਨਤਾ ਪਾਰਟੀ ਨੇ ਕਿਹਾ ਕਿ ਲੋਕਾਂ ਨਾਲ ਸੰਪਰਕ ਚ ਆਓ, ਇਹ ਸੁਨੇਹਾ ਦਿਓ ਕਿ ਭਾਰਤੀ ਜਨਤਾ ਪਾਰਟੀ ਤੁਹਾਡਾ ਬਹੁਤ ਫਿਕਰ ਕਰਦੀ ਹੈ, ਤੁਹਾਡੇ ਲਈ ਬਹੁਤ ਗੰਭੀਰ ਹੈ। ਕੀ ਇਹ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕੁਛ ਤਾਂ ਹੈ ਨਾ, ਇਹੀ ਗੱਲ ਉੱਥੇ ਹੋਏਗੀ। ਤੇ ਇਹ ਜਿਹੜਾ ਹੈ ਹਾਲ ਦੀ ਘੜੀ ਤਾਂ ਇਹੀ ਨਜ਼ਰ ਆ ਰਹੀ ਹੈ। ਵੈਸੇ ਇਹ ਕਹਾਣੀ ਜਿਹੜੀ ਹੈ, ਉਦੋਂ ਜਦੋਂ ਇਹ ਯਾਤਰਾ ਸ਼ੁਰੂ ਹੋ ਰਹੀ ਸੀ ਨਾ, ਇੱਕ ਹੈਲੀਕਾਪਟਰ ਉਤਰਿਆ। ਹੈਲੀਕਾਪਟਰ 'ਚ ਲੋਕਾਂ ਨੂੰ ਹੈਰਾਨੀ ਹੋਈ, ਆਮ ਲੋਕਾਂ ਨੂੰ ਹੈਰਾਨੀ ਹੋਈ ਕਿ ਹੈਲੀਕਾਪਟਰ ਉੱਥੇ ਸਕੂਲ ਦੇ ਨੇੜੇ ਕਿਉਂ ਉਤਰਿਆ ਤੇ ਉਹਦੇ ਚੋਂ ਨਿਕਲੇ ਕੌਣ? ਉਹਦੇ ਚੋਂ ਬਾਹਰ ਆਏ ਰਾਧਾ ਸੁਆਮੀ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ, ਜਿਹੜੇ ਇਹ ਯਾਤਰਾ ਸ਼ਾਮਲ ਹੋਏ ਸੀ। ਤਾਂ ਹੁਣ ਵੈਸੇ ਮੰਨ ਲਈਏ ਜੇ ਸਿਆਸੀ ਤੌਰ ਤੇ ਆਪਾਂ ਗੱਲ ਨਾ ਵੀ ਕਰੀਏ ਤਾਂ ਵੈਸੇ ਵੀ ਜਿਹੜਾ ਇਹ ਡੇਰੇ ਨੇ ਤੇ ਖਾਸ ਤੌਰ ਤੇ ਰਾਧਾ ਸੁਆਮੀ ਇਹ ਡੇਰਾ ਹੈ, ਇਹ ਨਸ਼ਿਆਂ ਦੇ ਖਿਲਾਫ ਹੈ ਤੇ ਕਹਿ ਸਕਦੇ ਨੇ ਅਸੀਂ ਤਾਂ ਨਸ਼ੇ ਛੁਡਾਉਣ ਲਈ ਅਸੀਂ ਤਾਂ ਪਹਿਲਾਂ ਤੋਂ ਪ੍ਰੇਰ ਰਹੇ ਹਾਂ, ਇਹ ਵੀ ਗੱਲ ਹੈ। ਲੇਕਿਨ ਇਹ ਇੱਕ ਗੱਲ ਹੋਰ ਵੀ ਹੈ, ਇਹ ਡੇਰਾ ਤਾਂ ਬਾਕੀ ਉਹ ਜਿਹੜਾ ਸਿਰਸੇ ਜਿਹੜਾ ਰਾਮ ਰਹੀਮ ਵਾਲਾ ਸਿਰਸੇ ਵਾਲਾ ਡੇਰਾ ਨਾ, ਉਹਨੇ ਤਾਂ ਰਾਜਨੀਤਿਕ ਵਿੰਗ ਬਣਾਇਆ ਹੋਇਆ ਸੀ, ਉਹ ਤਾਂ ਲੈਣ ਦੇਣ ਕਰਦਾ ਸੀ ਵੋਟਾਂ ਪਾਉ, ਹੁਣ ਵੀ ਤਾਂ ਲੈਣ ਦੇਣ ਹੀ ਚੱਲਦਾ। ਹੁਣ ਚਾਹੇ ਪੈਸੇ ਦੇ ਘੱਟ ਵੀ ਜਨਮ ਦਿਨ ਤੇ ਇਕਵੰਜਾ ਲੱਖ ਰੁਪਈਆ ਮੱਥਾ ਟੇਕਤਾ ਪੰਦਰਾਂ ਅਗਸਤ ਨੂੰ, ਉਹਦੀ ਬਜਾਏ ਹੁਣ ਪੈਰੋਲ ਮਿਲ ਜਾਂਦੀ ਹੈ। ਉਹ ਲੈਣ ਦੇਣ ਕਰਦਾ ਸਿਆਸੀ ਤੌਰ ਤੇ। ਇਹ ਜਿਹੜਾ ਹੈ ਭਾਵੇਂ ਉਸ ਤਰ੍ਹਾਂ ਨਹੀਂ, ਪਰ ਇਹ ਕਹਿੰਦੇ ਸੀ, ਦਾਅਵੇ ਤਾਂ ਇਹੀ ਕਰਦੇ ਸੀ ਕਿ ਅਸੀਂ ਰਾਜਨੀਤੀ ਤੋਂ ਦੂਰ ਹਾਂ, ਪਰ ਕੀ ਇਹ ਰਾਜਨੀਤੀ ਤੋਂ ਦੂਰ ਨੇ? ਜਿਹੜਾ ਕੁਛ ਪਿਛਲੇ ਦਸ ਦਿਨਾਂ 'ਚ ਹੋਇਆ ਉਹ 'ਤੇ ਆਪਾਂ ਜੇ ਨਜ਼ਰ ਮਾਰੀਏ ਤਾਂ ਗੱਲ ਕੁਛ ਡਿਫਰੈਂਟ ਨਜ਼ਰ ਆਉਂਦੀ ਹੈ। ਦੇਖੋ ਨਾ, ਪਹਿਲਾਂ ਬਾਬਾ ਜੀ ਦੂਜੀ ਜਾਂ ਤੀਜੀ, ਦੂਜੀ ਵਾਰ ਸ਼ਾਇਦ ਗਏ ਸੀ, ਨਾਭਾ ਜੇਲ੍ਹ ਪਹੁੰਚਦੇ ਨੇ ਤੇ ਉੱਥੇ ਬਿਕਰਮ ਮਜੀਠੀਆ ਨੂੰ ਮਿਲਦੇ ਨੇ, ਤੇ ਬਿਕਰਮ ਮਜੀਠੀਆ ਨੂੰ ਮਿਲ ਕੇ ਜਦੋਂ ਬਾਹਰ ਆਉਂਦੇ ਨੇ ਤੇ ਜਿਹੜਾ ਬਾਬਾ ਬਹੁਤ ਘੱਟ ਮੀਡੀਆ ਦੇ ਸਾਹਮਣੇ ਆਉਂਦਾ ਸੀ, ਤੇ ਬਾਬਾ ਜੀ ਗੁਰਿੰਦਰ ਸਿੰਘ ਢਿੱਲੋਂ ਨੂੰ ਜਦੋਂ ਮੀਡੀਆ ਪੁੱਛਦਾ ਹੈ ਤੇ ਉਹ ਕਹਿੰਦੇ ਨੇ ਜੀ ਇਹ ਤਾਂ ਜਿਹੜੇ ਦੋਸ਼ ਲਾਏ ਨੇ ਇਹ ਗਲਤ ਨੇ, ਯਾਨੀ ਸਿੱਧਾ ਹੀ ਉਹਨਾਂ ਨੇ ਕਿਹਾ ਕਿ ਨਿਰਦੋਸ਼ ਹੈ ਜਿਹੜਾ ਮਜੀਠੀਆ, ਬਾਕੀ ਤਾਂ ਉਹ ਆਮ ਲੋਕਾਂ ਵਾਂਗੂ ਕਿਉਂ ਨਾ ਮਿਲੀਏ ਰਿਸ਼ਤੇਦਾਰ, ਜਿਹੜੀ ਇਹ ਕਰੀਬੀ ਰਿਸ਼ਤੇਦਾਰ ਨੇ ਗਨੀਵ ਕੌਰ ਦੇ, ਮਿਸਿਜ ਮਜੀਠੀਆ ਦੇ। ਇਹਨੂੰ ਮਜੀਠੀਆ ਨੂੰ ਕਹਿੰਦੇ ਮੇਰਾ ਦੋਸਤ ਆ, ਯਾਰਾਂ ਦੋਸਤਾਂ ਨੂੰ ਮਿਲਣ ਆਉਣਾ, ਚਲੋ ਜੋ ਵੀ ਹੈ। ਵੈਸੇ ਇੱਕ ਧਾਰਮਿਕ ਗੁਰੂ ਦਾ, ਕਿਸੇ ਡੇਰੇ ਦੇ ਮੁਖੀ ਦਾ ਅਪਰਾਧਿਕ ਮਾਮਲੇ 'ਚ ਜੇ ਕੋਈ ਬੈਠਾ ਹੈ ਬੰਦਾ ਜਿਹਨੂੰ ਕੋਰਟ ਨੇ ਹਾਲੇ ਨਹੀਂ ਛੱਡਿਆ, ਉਸ ਨੂੰ ਕਲੀਨ ਚਿੱਟ ਦੇਣਾ ਇਹ ਵੱਡੀ ਗੱਲ ਹੈ ਜਿਹੜੀ ਇਹਨਾਂ ਨੇ ਉੱਥੇ ਕਲੀਨ ਚਿੱਟ ਦਿੱਤੀ ਹੈ। ਸ਼ਾਇਦ ਇਸੇ ਗੱਲ ਦਾ ਗੁੱਸਾ ਹੈ ਭਗਵੰਤ ਮਾਨ ਨੂੰ ਕਿ ਮੈਂ ਜਿਹਨੂੰ ਫੜਿਆ, ਜਿਹਦੇ ਤੇ ਅਸੀਂ ਇੰਨਾ ਪ੍ਰਚਾਰ ਕੀਤਾ ਕਿ ਜੇ ਤਾਂ ਬਹੁਤ ਵੱਡਾ ਮਗਰਮੱਛ ਫੜ ਲਿਆ, ਉਹਨੂੰ ਇਹਨਾਂ ਨੇ ਕਲੀਨ ਚਿੱਟ ਦਿੱਤੀ। ਤੇ ਫਿਰ ਉਹਨਾਂ ਨੇ ਆਪਦੀ ਤੁਕਬੰਦੀ ਜਿਹੜੀ ਤੁਹਾਨੂੰ ਪਤਾ ਹੈ ਜਿਹਨੇ ਦੂਰੀਆਂ ਵਧਾਤੀਆਂ ਸਰਕਾਰ ਤੇ ਰਾਧਾ ਸੁਆਮੀ ਡੇਰੇ ਦੀਆਂ ਕਿ ਮੁਲਾਕਾਤੀ ਜੱਜ ਬਣ ਜਾਂਦੇ ਨੇ। ਤੋ ਇਹ ਤੁਕਬੰਦੀ ਭਗਵੰਤ ਮਾਨ ਨੇ ਜਦੋਂ ਆਪਣੀ ਐਕਸ ਅਕਾਊਂਟ ਤੇ ਪਾਈ ਤੇ ਸਾਰੀ ਦੁਨੀਆ ਨੇ ਸੋਸ਼ਲ ਮੀਡੀਆ ਤੇ ਦੇਖੀ, ਤੇ ਹੁਣ ਸਾਨੂੰ ਸਮਝ ਆਉਂਦੀ ਹੈ ਕਿ ਦੂਰੀਆਂ ਵੱਧ ਗਈਆਂ ਔਰ ਅੱਜ ਉਹਨਾਂ ਦਾ ਕੋਈ ਬੰਦਾ ਨਹੀਂ ਸੀ, ਬਾਬਾ ਜੀ ਉੱਥੇ ਸੀ। ਤੇ ਇਹ ਇਸ ਕਿਸਮ ਦੀ ਕਹਾਣੀ ਜਿਹੜੀ ਹੈ ਵਾਪਰੀ ਹੈ ਉੱਥੇ। ਔਰ ਜਿਹੜਾ ਮੈਂ ਇਹ ਵੀਡੀਓ ਕਿਉਂ ਪਾ ਰਿਹਾ, ਇਸ ਕਰਕੇ ਇਹ ਦੱਸਣ ਦੀ, ਇਹ ਐਨਾਲਿਸਿਸ ਕਰਨ ਦੀ ਕੋਸ਼ਿਸ਼ ਹੈ ਕਿ ਜਿਹੜਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਤਾਂ ਆ ਗਿਆ, ਜਿਹੜਾ ਨਾਲ ਸੁਖਬੀਰ ਸਿੰਘ ਬਾਦਲ ਦਾ ਵੀ ਆਉਣਾ, ਇਹ ਕੋਈ ਸੰਕੇਤ ਦੇ ਰਿਹਾ, ਕੋਈ ਸਿਆਸੀ ਸੰਕੇਤ ਦੇ ਰਿਹਾ ਨਾ, ਇਹ ਸਮਝਣ ਦੀ ਕੋਸ਼ਿਸ਼ ਹੈ। ਦੇਖੋ, ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀਆਂ ਰਾਜਨੀਤਿਕ ਸਮਾਜਿਕ ਸਰਗਰਮੀਆਂ ਤਾਂ ਵਧੀਆ ਹੋਈਆਂ ਸੀ, ਇਹ 'ਚ ਤਾਂ ਕੋਈ ਦੋ ਰਾਵਾਂ ਨਹੀਂ, ਲੇਕਿਨ ਪਿਛਲੇ ਦਸ ਦਿਨਾਂ ਦੀ ਸਿਆਸੀ ਸਰਗਰਮੀਆਂ 'ਚ ਵੀ ਕਿਤੇ ਨਾ ਕਿਤੇ ਇਹ ਸੰਕੇਤ ਦੇ ਰਹੇ ਨੇ ਕਿ ਹੁਣ ਇਹ ਜਿਹੜਾ ਡੇਰਾ ਹੈ, ਇਹ ਕਿਤੇ ਪਿੱਛੇ ਰਹਿਣ ਦੇ ਮੂਡ 'ਚ ਨਹੀਂ ਲੱਗਦਾ, ਇਉਂ ਲੱਗਦਾ ਇਹ ਇਹਨਾਂ ਦੀਆਂ ਗੱਲਾਂ ਤੋਂ। ਵੈਸੇ ਗੁਰਿੰਦਰ ਸਿੰਘ ਢਿੱਲੋਂ ਚੁਰੰਜਾ ਦਾ ਜਨਮ ਹੈ, ਸ਼ਾਇਦ ਸੱਤਰ ਇਕਹੱਤਰ ਦੇ ਹੋ ਗਏ ਸਮਝੋ, ਤੇ ਮੁਖੀ ਬਣੇ ਨੂੰ ਬਹੁਤ ਚਿਰ ਹੋ ਗਿਆ। ਇਹਨਾਂ ਦੇ ਮਾਮਾ ਜੀ ਸੀ ਜਿਹੜੇ ਤੋਂ ਪਹਿਲਾਂ ਮੁਖੀ ਸੀ, ਬਾਬਾ ਚਰਨ ਸਿੰਘ, ਤੇ ਉਹਨਾਂ ਤੋਂ ਜਾਣ ਤੋਂ ਬਾਅਦ ਇਹ ਨੱਬੇ 'ਚ ਬਣੇ ਨੇ ਮੁਖੀ, ਕਿੰਨਾ ਚਿਰ ਹੋ ਗਿਆ। ਤੇ ਇਹਨਾਂ ਨੇ ਪੜ੍ਹੇ ਲਿਖੇ ਨੇ, ਲਾਰੈਂਸ ਤੋਂ ਸਕੂਲ 'ਚ ਪੜ੍ਹੇ ਨੇ, ਫਿਰ ਬੀਕਾਮ ਕੀਤੀ, ਪੜ੍ਹੇ ਲਿਖੇ ਨੇ, ਇਹਨਾਂ ਨੇ ਵਧੀਆ ਅਗਵਾਈ ਦਿੱਤੀ। ਜੇ ਡੇਰੇ ਦੇ ਐਂਗਲ ਤੋਂ ਦੇਖੀਏ, ਬੜਾ ਵਿਸਤਾਰ ਕੀਤਾ, ਕਈ ਪੱਖਾਂ ਤੋਂ ਵਿਸਤਾਰ ਕੀਤਾ। ਚਾਹੇ ਬਲਦੇਵ ਸਿੰਘ ਸਿਰਸਾ ਵਾਲੇ ਤਾਂ ਸਿਰਸਾ ਜਿਹੜਾ ਕੋਰਟ 'ਚ ਗਿਆ ਹੋਇਆ, ਉਹ ਤਾਂ ਕਈ ਕਿਸਮ ਦੀਆਂ ਗੱਲਾਂ ਕਰਦੇ ਨੇ, ਕਿਵੇਂ ਜ਼ਮੀਨਾਂ ਬਣੀਆਂ, ਕੀ ਹੋਇਆ। ਖੈਰ, ਅੱਜ ਸਾਡਾ ਮਸਲਾ ਉਹ ਨਹੀਂ ਹੈ, ਅੱਜ ਆਪਾਂ ਹੋਰ ਮੁੱਦੇ ਤੇ ਗੱਲ ਕਰ ਰਹੇ ਹਾਂ। ਸੋ ਮੈਂ ਤਾਂ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਜਿਹੜੇ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਸਤੰਬਰ 'ਚ ਚੌਵੀ 'ਚ ਜਗਦੀਪ ਸਿੰਘ ਗਿੱਲ ਨੂੰ ਕਹਿਤਾ, ਭਾਈ ਇਹ ਮੇਰੇ ਤੋਂ ਬਾਅਦ ਉੱਤਰਾਧਿਕਾਰੀ ਹੈ, ਇਹ ਕਿਹਾ। ਯਾਨੀ ਉਹ ਤੋਂ ਬਾਅਦ ਹੁਣ ਇਹ ਜ਼ਿਆਦਾ ਸਰਗਰਮੀ ਵਧੀ ਹੋਈ ਹੈ, ਇਹ ਗੱਲ ਆਪਾਂ ਨੂੰ ਦੇਖਣੀ ਹੈ। ਹੁਣ ਦੂਜੇ ਪਾਸੇ ਯਾਨੀ ਜਦੋਂ ਮਜੀਠੀਆ ਨੂੰ ਨਿਰਦੋਸ਼ ਦੱਸਤਾ ਤੇ ਨਸ਼ਾ ਮੁਕਤੀ ਯਾਤਰਾ 'ਚ ਸ਼ਾਮਲ ਹੋ ਗਏ, ਇਹਦਾ ਮਤਲਬ ਕਿ ਮਜੀਠੀਆ ਦੇ ਪੱਖ ਦੇ ਵਿੱਚ ਜੋ ਨੈਰੇਟਿਵ, ਜੋ ਬਿਰਤਾਂਤ ਸਿਰਜਿਆ ਸੀ, ਉਸ ਨੂੰ ਹੋਰ ਤਕੜਾ ਕੀਤਾ, ਉਸ ਨੂੰ ਹੋਰ ਮਜ਼ਬੂਤ ਕੀਤਾ ਇਸ ਜਿਹੜੀ ਯਾਤਰਾ 'ਚ ਸ਼ਾਮਲ ਹੋ ਕੇ ਉਹਨਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ। ਔਰ ਦੂਜੇ ਪਾਸੇ ਕਿਉਂਕਿ ਮਾਨ ਸਰਕਾਰ ਮਜੀਠੀਆ ਨੂੰ ਮੁੱਖ ਚਿਹਰਾ ਬਣਾ ਰਹੀ ਸੀ ਨਸ਼ੇ ਦਾ, ਨਸ਼ਾ ਤਸਕਰੀ ਦਾ, ਤੇ ਉਹ ਤੋਂ ਇਹ ਉਹਨੂੰ ਇੱਕ ਕਿਸਮ ਦਾ ਲੋਕਾਂ 'ਚ ਉਹਨਾਂ ਦੀ ਸ਼ਾਖ ਬਣਾਉਣ ਦੀ ਕੋਸ਼ਿਸ਼ ਹੈ। ਇਹ ਸਾਰੀ ਗੱਲਬਾਤ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਆਉਣਾ, ਉਹ ਵੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। ਸੁਖਬੀਰ ਸਿੰਘ ਬਾਦਲ ਜਦੋਂ ਇੱਥੇ ਆਉਂਦੇ ਨੇ, ਲੇਟ ਤਾਂ ਹੋਏ, ਯਾਤਰਾ 'ਚ ਨਹੀਂ, ਮੈਂ ਉਹਨਾਂ ਨੂੰ ਬੈਠੇ ਦੇਖਿਆ ਜਾਂ ਹੱਥ ਕਰਕੇ ਜਦੋਂ ਸਹੁੰ ਚੁਕਾਈ ਜਾ ਰਹੀ ਸੀ ਉਦੋਂ ਦੇਖਿਆ। ਤੇ ਸੁਖਬੀਰ ਸਿੰਘ ਬਾਦਲ ਇਹ ਤਾਂ ਉਹਨਾਂ ਲਈ ਤਾਂ ਲੱਗਦਾ ਹੈ ਕਿ ਸੰਜੀਵਨੀ ਹੈ ਇਹ, ਜੇ ਸਾਰੀ ਗੱਲਬਾਤ ਸਿਰੇ ਚੜ੍ਹਦੀ ਹੈ। ਬੇਅਦਬੀ ਕਾਂਡ ਤੇ ਨਸ਼ਾ, ਦੋ ਗੱਲਾਂ ਕਰਕੇ ਗਏ ਨੇ ਉਹ। ਕਿੰਨੀ ਸ਼ਾਖ ਡਿੱਗੀ, ਕਿੱਥੋਂ ਪਾਰਟੀ, ਪੱਚੀ ਸਾਲ ਰਾਜ ਕਰਨ ਵਾਲੀ ਪਾਰਟੀ ਤੇ ਥੱਲੇ ਇੱਥੇ ਆਈ ਕਿ ਹੁਣ ਤਾਂ ਬੰਦੇ ਇਕੱਲੀ ਗਨੀਵ ਕੌਰ ਹੀ ਹੈ ਕਿਸਮ ਦੀ, ਬਾਕੀ ਕੋਈ ਨਹੀਂ ਉਹਨਾਂ ਕੋਲ ਬੰਦਾ। ਤੋ ਉਹ ਹੁਣ ਇਸ 'ਚ ਸ਼ਾਮਲ ਹੋ ਕੇ ਉਹ ਵੀ ਕਈ ਕਿਸਮ ਦੇ ਸੰਕੇਤ ਦੇ ਰਹੇ ਨੇ।
ਇੱਕ ਪਾਸੇ ਬਾਬੇ ਦੀ ਮਜੀਠੀਆ ਨੂੰ ਸਪੋਰਟ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਨਸ਼ਾ ਮੁਕਤੀ ਸ਼ਾਮਲ ਹੋ ਕੇ ਇਹ ਦਰਸਾਉਣ ਦੀ ਕੋਸ਼ਿਸ਼ ਕਰਨਾ ਕਿ ਅਸੀਂ ਤਾਂ ਭਾਈ ਨਸ਼ਿਆਂ ਦੇ ਖਿਲਾਫ ਹਾਂ, ਸਾਡਾ ਕੋਈ ਨਹੀਂ ਹੈ। ਫਿਰ ਇੱਕ ਹੋਰ ਵੀ ਗੱਲ ਹੈ, ਕਰੋੜਾਂ ਜਿਹੜੇ ਫਾਲੋਅਰਸ ਨੇ ਇਸ ਡੇਰੇ ਦੇ, ਤੇ ਹੁਣ ਇਹਨਾਂ ਨੂੰ ਇਹ ਆਸ ਹੈ ਕਿ ਜਿਹੜਾ ਹੈ ਹੁਣ ਇਹ ਸਾਡੇ ਮਜੀਠੀਆ ਦੀ ਮਦਦ ਕਰਨਗੇ, ਸਾਡੇ ਨਾਲ ਆਉਣਗੇ। ਬੜਾ ਕੁਝ ਚੱਲੀ ਜਾ ਰਿਹਾ ਹੈ ਸਿਆਸਤ ਦੇ ਵਿੱਚ। ਸੋ ਪਿਆਰੇ ਦਰਸ਼ਕੋ, ਇੱਕ ਗੱਲ ਬੜੀ ਸਪਸ਼ਟ ਹੈ ਕਿ ਸਿਆਸਤ 'ਚ ਕੁਝ ਵੀ ਇਤਫਾਕ ਨਾਲ ਨਹੀਂ ਹੁੰਦਾ, ਕੁਛ ਨਾ ਕੁਛ ਉਹਦੇ ਪਿੱਛੇ ਸਕੀਮ ਹੁੰਦੀ ਹੈ, ਕੋਈ ਚਾਲ ਹੁੰਦੀ ਹੈ, ਸਮਝਣ ਦੀ ਲੋੜ ਜ਼ਰੂਰ ਹੁੰਦੀ ਹੈ। ਹੁਣ ਇਹ ਜਿਹੜਾ ਕੁਝ ਚੱਲ ਰਿਹਾ ਹੈ, ਇੱਕ ਪਾਸੇ ਤਾਂ ਪੰਜਾਬ ਬਨਾਮ ਪੰਜਾਬ ਦਾ ਰਾਜਪਾਲ ਬਨਾਮ ਮੁੱਖ ਮੰਤਰੀ ਪੰਜਾਬ ਦਾ, ਇਹ ਇਹਨਾਂ ਦੀ ਕਹਾਣੀ, ਇਹਨਾਂ ਦੀ ਟਸਲ, ਇਹਨਾਂ ਦੀ ਜੰਗ ਚੱਲ ਰਹੀ ਹੈ, ਚਰਮ ਸੀਮਾ ਵੱਲ ਵਧ ਰਹੀ ਹੈ, ਇਹ ਕਹਿ ਲਈਏ ਆਪਾਂ। ਤੇ ਹੁਣ ਉਹ ਤਾਂ ਗੱਲ ਸਪਸ਼ਟ ਹੀ ਹੋ ਗਈ ਨਾ ਕਿ ਯੁੱਧ ਲੜ ਰਹੇ ਹੋ ਤੁਸੀਂ, ਤੇ ਜਿਹੜਾ ਯੁੱਧ ਦੇ ਵਿੱਚ ਫੌਜਾਂ ਤਿਆਰ ਹੋ ਕੇ ਜਾ ਰਹੀਆਂ ਨੇ, ਉਹ 'ਚ ਤੁਹਾਡਾ ਕੋਈ ਬੰਦਾ ਸ਼ਾਮਲ ਨਹੀਂ ਹੋ ਰਿਹਾ, ਤੇ ਸ਼ਾਮਲ ਹੋ ਰਹੇ ਨੇ ਬੀਜੇਪੀ ਤੇ ਅਕਾਲੀ। ਤੇ ਬੀਜੇਪੀ ਤੇ ਅਕਾਲੀ ਦਾ ਸ਼ਾਮਲ ਹੋਣ ਦਾ ਕੀ ਮਤਲਬ ਹੈ? ਤੇ ਜਿਹੜੀ ਅੱਜ ਦੀ ਮੀਟਿੰਗ ਹੈ, ਗੁਪਤ ਮੀਟਿੰਗ ਅਸ਼ਵਨੀ ਕੁਮਾਰ ਨਾਲ, ਤੇ ਉਹਦਾ ਵੀ ਤਾਂ ਕੋਈ ਮਤਲਬ ਹੋਊਗਾ ਨਾ। ਗੁਰਿੰਦਰ ਸਿੰਘ ਢਿੱਲੋਂ ਜਿਹੜਾ ਅਕਾਲੀਆਂ ਦੇ ਖਾਸ ਤੌਰ ਤੇ ਮਜੀਠੀਆ ਦੇ ਨੇੜੇ ਹੈ, ਉਹ ਉਹਨਾਂ ਨੇ ਆਪ ਹੀ ਕਿਹਾ। ਤੋ ਇਹ ਕੁਝ ਸੰਕੇਤ ਨੇ ਜਿਨ੍ਹਾਂ ਨੂੰ ਸਮਝਣ ਦੀ ਲੋੜ ਹੈ ਕਿ ਆਉਣ ਵਾਲੇ ਟਾਈਮ ਕੀ ਹੋ ਸਕਦਾ, ਕੀ ਭਾਜਪਾ ਤੇ ਜਿਹੜੇ ਹੈ ਅਕਾਲੀ ਮੁੜ ਇਕੱਠੇ ਹੋ ਜਾਣਗੇ, ਜਾਂ ਇਹ ਵੀ ਇੱਕ ਕਦਮ ਹੈ ਉਸ ਵੱਲ ਨੂੰ, ਉਸ ਗਠਬੰਧਨ ਨੂੰ ਦੁਬਾਰਾ ਰਿਵਾਈਵ ਕਰਨ ਦਾ। ਤੇ ਇੱਕ ਹੋਰ ਵੀ ਗੱਲ ਇਹਦੇ 'ਚ ਸੰਕੇਤ ਹੈ ਕਿ ਜਿਸ ਤਰ੍ਹਾਂ ਖੁੱਲ੍ਹ ਕੇ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਲੱਗੇ ਹੋਏ ਨੇ, ਤੇ ਇੱਥੋਂ ਇਹ ਲੱਗਦਾ ਕਿ ਖੁੱਲ੍ਹ ਕੇ ਮਦਦ ਵੀ ਕਰਨਗੇ, ਮਤਲਬ ਉਹ ਡੇਰੇ ਦੀ ਅੱਗੇ। ਹੁਣ ਤੱਕ ਤਾਂ ਇਹ ਸੀ ਕਿ ਹਰ ਇੱਕ ਬੰਦਾ, ਚਾਹੇ ਉਹ ਰਾਹੁਲ ਗਾਂਧੀ ਆ ਜੇ, ਅਮਿਤ ਸ਼ਾਹ ਆ ਜੇ, ਜਾਂ ਮੋਦੀ ਸਾਹਿਬ, ਜਿਹੜਾ ਵੀ ਵੱਡੇ ਤੋਂ ਵੱਡੇ ਲੀਡਰ ਉੱਥੇ ਆਉਂਦੇ ਨੇ ਤੇ ਸਭ ਨੂੰ ਮਿਲਦੇ ਨੇ ਤੇ ਉਹ ਚਲੇ ਜਾਂਦੇ ਨੇ, ਤੇ ਕੋਈ ਆਪ ਸੰਕੇਤ ਨਹੀਂ ਦਿੰਦੇ। ਤੇ ਹੁਣ ਹੋ ਸਕਦਾ ਸੰਕੇਤ, ਇਹ ਵੀ ਤਾਂ ਸੰਕੇਤ ਨੇ ਜਿਹੜੇ ਮਿਲ ਰਹੇ ਨੇ, ਤੇ ਇਹ ਵੀ ਹੋ ਸਕਦਾ ਕਿ ਗਠਬੰਧਨ ਵੀ ਕਰਾ, ਜਿਹੜਾ ਇਹਨਾਂ ਦਾ ਗੱਠਜੋੜ ਵੀ ਕਰਵਾ ਦੇਣ, ਜੇ ਇੰਨੀ ਕੁ ਗੱਲ ਹੈ, ਜਿਵੇਂ ਇੰਨੇ ਕੁ ਐਕਟਿਵ ਹੋਏ ਨੇ। ਸੋ ਇਹ ਸਾਰੀ ਗੱਲ ਦਾ ਲਬੋ ਲਬਾਬ ਤਾਂ ਇਹੀ ਹੈ ਕਿ ਹੁਣ ਪੰਜਾਬ ਦੀ ਜਿਹੜੀ ਰਾਜਨੀਤੀ ਹੈ, ਨਸ਼ਾ ਮੁਕਤੀ ਦੇ ਬਹਾਨੇ ਇੱਕ ਖਾਸ ਕਿਸਮ ਦੀ ਪੋਲਰਾਈਜੇਸ਼ਨ, ਧਰੁਵੀਕਰਨ ਵੱਲ ਵਧ ਰਹੀ ਹੈ। ਇੱਕ ਪਾਸੇ ਸਰਕਾਰ, ਦੂਜੇ ਪਾਸੇ ਸੰਵਿਧਾਨਿਕ ਪਦ ਤੇ ਬੈਠੇ ਗਵਰਨਰ ਸਾਹਿਬ, ਤੀਜੇ ਪਾਸੇ ਇੱਕ ਬਹੁਤ ਹੀ ਤਾਕਤਵਰ ਡੇਰਾ ਤੇ ਡੇਰਾ ਮੁਖੀ, ਤੇ ਇੱਕ ਪੁਰਾਣੀ ਪਾਰਟੀ, ਨੰਬਰ ਦੋ ਦੀ ਪੁਰਾਣੀ, ਕਾਂਗਰਸ ਤੋਂ ਬਾਅਦ ਸਭ ਤੋਂ ਪੁਰਾਣੀ ਪਾਰਟੀ ਜਿਹੜੀ ਹੈ ਅਕਾਲੀ ਦਲ ਦੇ ਪ੍ਰਧਾਨ, ਤੇ ਫਿਰ ਕੁਛ ਤਾਂ ਹੈ ਨਾ ਗੱਲਬਾਤ। ਮੇਰਾ ਖਿਆਲ ਹੈ ਤੁਸੀਂ ਇਸ ਦਾ ਐਨਾਲਿਸਿਸ ਜ਼ਰੂਰ ਕਰੋਗੇ। ਤੁਸੀਂ ਜਿਹੜਾ ਇਹ ਸਾਰਾ ਘਟਨਾਕ੍ਰਮ ਮੈਂ ਤੁਹਾਡੇ ਨਾਲ ਸਾਂਝਾ ਕੀਤਾ, ਇਹਨੂੰ ਕਿਵੇਂ ਦੇਖਦੇ ਹੋ? ਇੱਕ ਤਾਂ ਮੇਰਾ ਸਵਾਲ ਤੁਹਾਨੂੰ ਇਹ ਹੈ ਕਿ ਦੂਜਾ ਸਵਾਲ ਇਹ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਰਾਜਨੀਤੀ 'ਚ ਦਖਲ ਪੰਜਾਬ ਲਈ ਸਹੀ ਹੈ? ਕਿ ਉਹ ਸਿੱਧੇ ਤੌਰ ਤੇ ਵੀ ਰਾਜਨੀਤੀ 'ਚ ਆ ਸਕਦੇ ਨੇ, ਜਿਵੇਂ ਕਈ ਬੰਦਿਆਂ ਨੇ ਕਿਹਾ? ਤੇ ਇੱਕ ਇਹ ਵੀ ਹੈ ਕਿ ਸੁਖਬੀਰ ਸਿੰਘ ਬਾਦਲ ਇਹ ਸਾਰੇ ਦੇ ਸਹਾਰੇ ਆਪਣੀ ਜਿਹੜੀ ਖੋਈ ਹੋਈ, ਗਵਾਚੀ ਹੋਈ ਸ਼ਾਖ ਵਾਪਸ ਲੈ ਸਕਦੇ ਨੇ? ਮੇਰਾ ਖਿਆਲ ਹੈ ਕਿ ਤੁਸੀਂ ਮੈਨੂੰ ਸਹੀ ਰਾਏ ਦੇਵੋਗੇ, ਕਮੈਂਟ ਕਰਕੇ ਜ਼ਰੂਰ ਲਿਖੋਗੇ। ਤੇ ਜੇ ਪਿਆਰੇ ਦਰਸ਼ਕੋ ਤੁਹਾਨੂੰ ਇਹ ਮੇਰਾ ਵਿਸ਼ਲੇਸ਼ਣ, ਇਹ ਐਨਾਲਿਸਿਸ ਪਸੰਦ ਆਇਆ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਵੀ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਵੀ ਮੈਂ ਤੁਹਾਨੂੰ ਅਪੀਲ ਕਰਦਾ, ਨਾ ਭੁੱਲਿਓ। ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਕੀਤਾ ਹੀ ਸਹਿਬਾ ਮੇਰਾ ਸਾਹ ਟੰਡਿਆ ਜਾਂਦਾ, ਦੂਜਾ ਮੰਦਾ ਕਰ ਲਿਆ ਸਾਹਿਬਾ ਜੱਟੀਏ। ਦੇਖੀਏ।